ਤੇ ਏਕੀਕ੍ਰਿਤ ਚੈੱਕ ਪੋਸਟ ਅਟਾਰੀ ਨੂੰ ਬੰਦ ਕਰਨ ਦੇ ਬਾਵਜੂਦ ਪਾਕਿਸਤਾਨ ਦੇ ਵਿੱਚ ਕਰਤਾਰਪੁਰ ਸਾਹਿਬ ਗੁਰਦੁਆਰੇ ਦੇ ਦਰਸ਼ਨ ਕਰਨ ਦੇ ਲਈ ਸ਼ਰਧਾਲੂਆਂ ਦੇ ਲਈ ਕਰਤਾਰਪੁਰ ਲਾਂਘਾ ਖੁੱਲ੍ਹਾ ਹੈ। ਸੋ ਅਟਾਰੀ ਵਾਹਗਾ ਬਾਰਡਰ ਬੰਦ ਹੈ, ਜਿੱਥੇ ਕਿ ਕਰਤਾਰਪੁਰ ਲਾਂਘਾ ਖੁੱਲ੍ਹਾ ਹੈ। ਦੱਸਦੀਏ ਕਿ Dera baba nanak ਕਰਤਾਰਪੁਰ ਲਾਂਘਾ ਖੁੱਲਿਆ ਹੋਇਆ, ਪਰ ਖੁੱਲੇ ਲਾਂਘੇ ਦੇ ਰਾਹੀਂ ਸ਼ਰਧਾਲੂਆਂ ਨੂੰ ਐਂਟਰੀ ਮਿਲ ਰਹੀ ਹੈ ਤੇ ਹਮਲੇ ਤੋਂ ਬਾਅਦ ਸ਼ਰਧਾਲੂਆਂ ਦੀ ਗਿਣਤੀ ਦੇ ਵਿੱਚ ਵੀ ਜਿਹੜਾ ਕਿ ਕਾਫੀ ਜਿਹੜਾ ਕਿ ਘਾਟਾ ਦੇਖਾ ਗਿਆ ਹੈ। ਜੋ ਗਿਣਤੀ ਘਟੀ ਹੈ ਸ਼ਰਧਾਲੂਆਂ ਦੀ, Dera baba nanak ਕਰਤਾਰਪੁਰ ਦੇ ਵਿੱਚ ਜਿਹੜਾ ਕਿ ਕੋਰੀਡੋਰ ਹੈ ਉਹ ਖੁੱਲ੍ਹਾ ਰੱਖਿਆ ਹੋਇਆ ਹੈ।
ਸ਼ਿੰਦਰਪਾਲ ਕੌਰ।
ਸ਼ਿੰਦਪਾਲ ਜੀ, ਕਿੰਨੇ ਡੈਲੀਗੇਟ ਦੇ ਤੁਸੀਂ ਕਿੱਥੇ ਮੱਥਾ ਟੇਕਣ ਜਾ ਰਹੇ ਹੋ ਦੱਸਿਓ?
ਸਾਡਾ ਜੱਥਾ ਆਇਆ ਜੀ, ਅਸੀਂ ਕਰਤਾਰਪੁਰ ਸਾਹਿਬ ਚੱਲੇ ਮੱਥਾ ਟੇਕਣ ਤੇ ਸਾਨੂੰ ਤਾਂ ਵਧੀਆ ਲੱਗਿਆ, ਪਰ ਜਿਹੜਾ ਸਰਕਾਰਾਂ ਕਰ ਰਹੀਆਂ ਨੇ ਉਹ ਸਾਨੂੰ ਵਧੀਆ ਨਹੀਂ ਲੱਗਿਆ। ਅਸੀਂ ਚਾਹੁੰਦੇ ਹਾਂ ਵੀ ਇਹ ਨਾ ਰੋਕਿਆ ਜਾਵੇ, ਸੰਗਤ ਨੂੰ ਦੇਖਣ ਦਿੱਤਾ ਜਾਵੇ। ਸੰਗਤ ਪਿਆਰ ਨਾਲ ਆਉਂਦੀ ਆ। ਤੇ
ਇਹ ਜਿਹੜਾ ਹਾਦਸਾ ਹੈ ਜੀ, ਇੰਨੇ ਬੰਦੇ ਮਾਰੇ ਗਏ ਜੀ,
ਇਹ ਹਾਂਜੀ, ਇਹ ਬਹੁਤ ਮੰਦਭਾਗੀ ਗੱਲ ਆ ਜੀ, ਨਹੀਂ ਹੋਣਾ ਚਾਹੀਦਾ। ਇਹ ਦੋਨਾਂ ਸਰਕਾਰਾਂ 'ਚ ਏਕਾ ਹੋਣਾ ਚਾਹੀਦਾ।
ਕੀ ਅਰਦਾਸ ਕਰੋਗੇ ਉੱਥੇ ਜਾ ਕੇ?
ਅਸੀਂ ਇਹੀ ਅਰਦਾਸ ਕਰਾਂਗੇ ਵੀ ਜੋ ਇਹ ਹੋ ਰਿਹਾ ਉਹਨਾਂ ਨੂੰ ਸਦਬੁੱਧੀ ਬਖਸ਼ੇ ਵਾਹਿਗੁਰੂ ਤੇ ਆਉਣ ਜਾਣ ਖੁੱਲ ਜਾਵੇ।
ਧੰਨਵਾਦ। ਹਾਂਜੀ, ਤੁਹਾਡਾ ਨਾਮ ਜੀ?
ਕਿਰਨਦੀਪ ਕੌਰ ਆ ਜੀ ਮੇਰਾ ਨਾਮ।
ਕਿੰਨੇ ਜੀ, ਇਹ ਕਿੰਨੇ ਡੈਲੀਗੇਟ ਦਾ, ਕਿੱਥੇ ਤੁਸੀਂ ਜਾ ਰਹੇ ਹੋ ਅੱਜ?
ਅਸੀਂ ਜੀ ਦਸ ਬਾਰਾਂ ਜਾਣੇ ਆ, ਲੁਧਿਆਣਾ ਤੋਂ ਆਏ ਆ, ਕਰਤਾਰਪੁਰ ਸਾਹਿਬ ਮੱਥਾ ਟੇਕਣ ਜਾ ਰਹੇ ਆ।
ਇਹ ਕੀ ਅਰਦਾਸ ਸੀ? ਤੁਸੀਂ ਦੇਖਿਆ ਜੀ ਸ਼੍ਰੀਨਗਰ 'ਚ ਜਿਹੜਾ ਹਾਦਸਾ ਆਇਆ, ਛੱਬੀ ਬੰਦਿਆਂ ਦਾ ਮਾਰ ਦਿੱਤਾ, ਟੂਰਿਸਟ ਸੀ ਉਹ ਵੀ ਮਤਲਬ ਮਤਲਬ ਘੁੰਮਣ ਗਏ ਸੀ।
ਹਾਂਜੀ, ਬਹੁਤ ਮਾੜਾ ਹੋਇਆ ਵਾ। ਲੋਕਾਂ ਨੂੰ ਤੰਗ ਕਰਨ ਦੀ ਬਜਾਏ ਉਹਨਾਂ ਨੂੰ ਫੜਨਾ ਚਾਹੀਦਾ ਵਾ। ਅਸੀਂ ਤਾਂ ਇਹੀ ਅਰਦਾਸ ਕਰਾਂਗੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਪਰਮਾਤਮਾ।
ਸੁਣਨ 'ਚ ਆਇਆ ਜੀ ਕਿ ਜਿਸ ਤਰ੍ਹਾਂ ਅਟੈਕ ਹੋਏ ਸੀ ਕਿ ਪਾਕਿਸਤਾਨ ਜਿੰਨੇ ਵੀ ਹੈ ਵੀਜ਼ੇ ਹੈ ਸਿਸਟਮ ਬੰਦ ਕੀਤੇ ਜਾ ਰਹੇ ਆ, ਤੇ ਸੁਣਨ 'ਚ ਆਇਆ ਕਰਤਾਰਪੁਰ ਵੀ ਸ਼ਾਇਦ ਬੰਦ ਹੋਏਗਾ।
ਹਾਂਜੀ, ਸਾਨੂੰ ਵੀ ਇਹੀ ਡਰ ਲੱਗ ਰਿਹਾ ਸੀ। ਕੱਲ ਦੇ ਅਸੀਂ ਸੁਣ ਰਹੇ ਹਾਂ, ਕਾਫੀ ਨਿਊਜ਼ ਚੈਨਲ ਤੇ ਦਿਖਾ ਰਹੇ ਆ ਕਿ ਕਰਤਾਰਪੁਰ ਸਾਹਿਬ ਵੀ ਬੰਦ ਕੀਤਾ, ਪਰ ਲੋਕਾਂ ਨੂੰ, ਪਬਲਿਕ ਨੂੰ ਅਹ, ਖਰਾਬ ਨਹੀਂ ਕਰਨਾ ਚਾਹੀਦਾ ਵਾ। ਅਸੀਂ ਤਾਂ ਇਹੀ ਕਹਾਂਗੇ ਜਿੱਥੇ ਹੈਗੇ ਆ ਜਿਹੜੇ ਟੂ- ਅਮ, ਹੈਗੇ ਆ ਟੈਰਰਿਸਟ, ਉਹਨਾਂ ਨੂੰ ਫੜਨਾ ਚਾਹੀਦਾ ਵਾ।
ਕੀ ਅਰਦਾਸ ਕਰੋਗੇ ਜੀ ਉੱਥੇ ਜਾ ਕੇ?
ਹਾਂਜੀ, ਇਹੀ ਅਰਦਾਸ ਕਰਾਂਗੇ ਜਿਹੜੇ ਲੋਕ ਮਾਰੇ ਗਏ ਉਹਨਾਂ ਦੀ ਅਮ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਇਹ ਦੋਨਾਂ ਮੁਲਕਾਂ ਦਾ ਪਿਆਰ ਮਸਲਾ ਥੋੜਾ ਪਿਆਰ ਸੀ, ਆਲਾ ਦੁਆਲਾ ਸੀ ਹੋਇਆ ਤੇ ਕੀ ਸਮਝਦੇ ਕੀ ਹਾਲਾਤ ਕੀ ਬਣ ਗਏ ਨੇ ਕਰਤਾਰਪੁਰ?
ਹਾਂਜੀ ਹਾਂਜੀ ਹਾਂਜੀ, ਦੁਬਾਰਾ ਤੋਂ ਫੇਰ ਉਹੀ ਹਾਲਾਤ ਬਣ ਗਏ ਆ ਜਿਵੇਂ ਪਹਿਲਾਂ ਲੜਾਈ ਝਗੜੇ ਹੁੰਦੇ ਸੀ, ਬਸ ਉਹੀ ਦੁਬਾਰਾ ਤੋਂ ਫੇਰ ਇਹ ਬਣਨੇ ਨਹੀਂ ਚਾਹੀਦੇਗੇ। ਹਾਂਜੀ।
ਮੇਰਾ ਨਾਮ ਨਰਿੰਜਨ ਸਿੰਘ ਹੈ।
ਨਹੀਂ ਜੀ, ਤੁਸੀਂ ਕਿੱਥੇ ਜਾ ਰਹੇ ਹੋ ਪਰਿਵਾਰਾਂ ਨਾਲ?
ਮੈਂ ਜਾ ਰਿਹਾ ਜੀ ਆਹ ਬਾਬੇ ਨਾਨਕ ਦੇ ਘਰ ਕਰਤਾਰਪੁਰ ਸਾਹਿਬ। ਹਾਂਜੀ,
ਜੀ।
ਸੇ ਦਰਸ਼ਨਾਂ ਲਈ ਜਾ ਰਹੇ ਹਾਂ।
ਜੀ ਜੀ ਇਹ ਜਿਹੜਾ ਸ਼੍ਰੀਨਗਰ ਚ ਹਾਦਸਾ ਹੋਇਆ ਜੀ, ਬੜਾ ਮਾੜਾ ਹਾਦਸਾ ਹੋਇਆ।
ਮਹਾ ਮਾੜਾ ਹੋਇਆ ਜੀ। ਅਸਲ ਵਿੱਚ ਉਹ ਕੁਝ ਚੀਜ਼ ਇਦਾਂ ਦੀ ਹੈ, ਮੇਰੇ ਹਿਸਾਬ ਦੇ ਮੁਤਾਬਕ ਆਪੋ ਆਪਣਾ ਹਿਸਾਬ ਅਲੱਗ-ਅਲੱਗ ਹੈ। ਉਹ ਕੁਝ ਚੰਦ ਬੰਦੇ ਜਿਹੜੇ ਸਾਡੇ ਇੱਥੇ ਨਫ਼ਰਤ ਫੈਲਾਉਣ ਵਾਸਤੇ ਉਹ ਟਾਰਗੇਟ ਕੀਤਾ ਗਿਆ ਹਿੰਦੂ ਭਾਈਆਂ ਨੂੰ, ਠੀਕ ਹੈ ਜੀ, ਜੋ ਕਿ ਮਹਾ ਮਾੜਾ ਹੋਇਆ। ਉਹ ਬੰਦਿਆਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ, ਉਹ ਫੜ ਫੜਨੇ ਚਾਹੀਦੇ ਕਿ ਕਿਉਂ ਇੱਕ ਲੈਫਟੀਨੈਂਟ ਦੀ ਘਰ ਦੀ ਕਹਿਣ ਡਈ ਹੈ ਕਿ ਮੇਰੇ ਬੰਦੇ ਨੂੰ ਗੋਲੀ ਮਾਰਤੀ, ਉਦੋਂ ਜਿਉਂਦਾ ਸੀ ਜਦੋਂ ਇਹ ਕਿੱਥੇ ਗਏ ਸਿਕਿਉਰਿਟੀ ਵਾਲੇ, ਉਦੋਂ ਕਿੱਥੇ ਗਏ ਨੇ, ਪੁਲਿਸ ਕਿੱਥੇ ਗਈ, ਲੋਕਲ ਪੁਲਿਸ ਕਿੱਥੇ ਗਈ?